ਬਹੁਤ ਔਖਾ ਗੁਜ਼ਾਰਾ ਕਰ ਰਹੇ ਹਾਂ। ਬਹੁਤ ਬੱਚੇ ਵੀ ਰੋਂਦੇ ਆ, ਗਰਮੀ ਵੀ ਲੱਗਦੀ ਆ, ਮੱਛਰ ਵੀ ਵੱਢਦਾ ਆ, ਬਹੁਤ ਔਖੀ ਇੱਥੇ। ਸੱਪ ਵੀ ਬਹੁਤ ਆਉਂਦੇ ਆ, ਸਭ ਕੁਝ ਇੱਥੇ ਆਉਂਦਾ ਆ। ਇਹ ਜਿੱਦਾਂ ਮਿੱਟੀ ਘੱਟੇ ਵਿੱਚ, ਬਿਮਾਰੀਆਂ ਵਿੱਚ ਵੀ ਬੱਚੇ ਇੱਥੇ ਹੁਣ ਮੁਸ਼ਕ ਹੀ ਮਾਰਦਾ ਪਾਣੀ ਦਾ ਤੇ ਬੱਚਿਆਂ ਦਾ ਬਹੁਤ ਹੀ ਔਖਾ ਹੈ।
ਇੱਕ ਮਾਂ ਨੂੰ ਡਰ ਆਪਣਾ ਨਹੀਂ ਹੁੰਦਾ ਉਹਨਾਂ ਜਿੰਨਾ ਬੱਚਿਆਂ ਦਾ ਹੁੰਦਾ ਹੈ, ਚਾਹੇ ਉਹਨਾਂ ਦੀ ਪੜ੍ਹਾਈ ਨੂੰ ਲੈ ਕੇ, ਚਾਹੇ ਉਹਨਾਂ ਦੇ ਕੋਈ ਛੋਟੀ ਜਿਹੀ ਸੱਟ ਹੋਵੇ ਉਸ ਨੂੰ ਲੈ ਕੇ, ਜਾਂ ਫਿਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਇਹ ਸੋਚਿਆ ਹੋਣਾ ਤੁਸੀਂ, ਸੁਪਨੇ ਹੋਣੇ ਤੁਹਾਡੇ ਕਾਫੀ ਕਿ ਆਪਣੀ ਬੱਚੀ ਨੂੰ ਤੁਸੀਂ ਕੀ ਪੜ੍ਹਾਉਣਾ ਹੈ, ਕੀ ਅੱਗੇ ਬਣਾਉਣਾ ਹੈ, ਕੀ ਸੁਪਨਾ ਹੈ ਕਿ ਬੱਚੇ ਨੂੰ ਪੜ੍ਹਾ ਕੇ ਕੀ ਬਣਾਉਣਾ ਹੈ।
ਬੱਚੇ ਨੂੰ ਤਾਂ ਬਹੁਤ ਵੱਡਾ ਸੁਪਨਾ ਸੀ ਵੀ ਬਣਾਵਾਂਗੇ ਤੇ ਹਾਲੇ ਵੀ ਇਹੀ ਸੋਚਿਆ ਵੀ ਬਣਾਵਾਂਗੇ, ਇਹਨੂੰ ਪੁਲਿਸ ਵਾਲਾ ਬਣਾਵਾਂਗੇ ਗਾਂ ਵੀ ਸਾਡੇ ਕੋਲ ਇੱਕੋ ਹੀ ਬੇਟੀ ਆ, ਸਰਕਾਰੀ ਨੌਕਰੀ ਲੱਗ ਜਾਵੇ ਕੋਈ, ਸਾਨੂੰ ਇਹੀ ਉਮੀਦ ਆ ਵੀ ਜੇ ਕੋਈ ਸਰਕਾਰਾਂ ਸਾਡੇ ਵਾਸਤੇ ਇਹ ਸੋਚਣ ਤਾਂ।
ਉਹ
ਜੇ ਗਰੀਬ ਆ ਅਸੀਂ ਤਾਂ ਮਿਹਨਤੀ ਵੀ ਕੋਈ ਸਾਡੇ ਕੋਲ ਪੈਲੀ ਨਹੀਂ, ਕੋਈ ਕੁਛ ਨਹੀਂ, ਅਸੀਂ ਤਾਂ ਮਿਹਨਤੀ ਬੰਦੇ ਆ, ਕੁਛ ਨਹੀਂ ਅਸੀਂ ਕਰ ਸਕਦੇ ਹੋਰ ਵੀ ਦਿਹਾੜੀ ਵਾਲਾ।
ਹੁਣ ਲੱਗਦਾ ਹੈ ਸੁਪਨਾ ਪੂਰਾ ਹੋ ਪਾਏਗਾ, ਲੱਗਦਾ ਹੈ?
ਕੋਸ਼ਿਸ਼ ਕਰਾਂਗੇ, ਬਾਕੀ ਉਹ ਮਾਲਕ ਦੀ ਮੌਜ, ਜੇ ਸੁਪਨੇ ਪੂਰੇ ਕਰੂਗਾ ਤਾਂ ਹੋਣਗੇ।